ਡਾਕਟਰ ਤਲਵਾੜ ਡਿਪਰੈਸ਼ਨ ਚਲੇ ਗਏ, ਅਪਸੈਟ ਹੋ ਗਏ।
ਉਹ ਨਹੀਂ ਨਹੀਂ ਸਰ, ਗਲਤ ਹੋ ਗਿਆ, ਗਲਤ ਹੋ ਗਿਆ ਸਰ।
ਮਤਲਬ ਇੰਨੇ ਕੁ ਹਾਂ, ਨਹੀਂ, ਇੱਕ ਮਿੰਟ।
ਡਿਪਰੈਸ਼ਨ ਨਹੀਂ ਹੋਇਆ, ਉੱਥੇ ਪ੍ਰੋਬਲਮ ਹੀ ਆ ਗਈ ਸੀ ਕਿਉਂਕਿ ਜੌਬ ਦੀ ਪ੍ਰੋਬਲਮ ਆ ਗਈ ਨਾ।
ਨਹੀਂ, ਅੱਛਾ, ਜੌਬ ਦੀ ਪ੍ਰੋਬਲਮ ਆ ਗਈ ਸੀ ਉੱਥੇ ਇਹਨਾਂ ਦਾ।
ਉੱਥੇ ਪੈਸੇ ਤੋਂ ਬਿਨਾਂ ਖਾਣਾ ਕਿੱਦਾਂ ਖਾਵਾਂ, ਇਹ ਮੁਸ਼ਕਲ ਪੈ ਗਈ।
ਹਾਂ, ਇਹ ਵੀ ਗੱਲ ਸੀ, ਮੁਸ਼ਕਿਲ ਆ ਗਈ।
ਫਿਰ ਮੈਂ ਕਿਸੇ ਕੋਲੋਂ, ਜਿੰਨੇ BBMB ਦੇ ਆਫਿਸਰ ਸੀਗੇ ਜਿਹੜੇ ਨਿਕਲਦੇ ਸੀ, ਕਿਸੇ ਕੋਲ 10 ਰੁਪਏ ਲਾ ਲੈਂਦੇ ਸੀ, ਕਿਸੇ ਕੋਲ 20 ਰੁਪਏ, ਕਿਸੇ ਕੋਲ 100 ਰੁਪਏ, ਉਹ ਲੈ ਕੇ ਮੈਂ ਬ੍ਰੈਡ ਖਾ ਲੈਂਦਾ ਸੀਗਾ ਤੇ ਆਪਣਾ ਪੇਟ ਆਰਾਮ ਨਾਲ ਰਹਿ ਲੈਂਦਾ ਸੀਗਾ।
ਦੇਖੋ, ਏਦਾਂ ਇਹਨਾਂ ਨੇ 9-10 ਸਾਲ ਮੰਗ ਮੰਗ ਕੇ ਸਮਾਂ ਕੱਢਿਆ।
ਹਾਂ, ਤੇ ਮੈਨੂੰ ਇਹ ਸੀਗਾ ਕਿ ਇੰਨੇ, ਕਿਉਂਕਿ ਨਾ ਮੈਨੂੰ ਸਰ ਪਤਾ ਨਹੀਂ ਸੀਗਾ ਮਿਸਟਰ ਕਾਲੀਆ ਹੈਗੇ ਉੱਥੇ ਨੰਗਲ ਵਿੱਚ, ਉਹ ਮੇਰੇ ਬ੍ਰਦਰ ਦੇ ਦੋਸਤ ਹੈ ਦਵਿੰਦਰ ਤਲਵਾਰ ਜੀ।
ਹੂੰ
ਉਹ ਤੇ ਮਿਸਟਰ ਕਾਲੀਆ ਤੇ ਮੇਰੇ ਮਦਰ ਮਿਸਿਸ ਜੀਰਾ ਤਲਵਾਰ ਨੰਗਲ ਵਿੱਚ ਹੀ ਨਾ ਹਿਲ ਵਿਊ ਐਨਕਲੇਵ ਹੈਗਾ, ਉੱਥੇ ਰਹਿ ਰਹੇ ਸੀਗੇ।
ਹੂੰ
ਤੇ ਮੈਂ ਪੁਲਿਸ ਸਟੇਸ਼ਨ ਵੀ ਉੱਥੇ ਅਬੇ ਦਿਓਲ ਜੀ ਹੈ, ਮੈਂ ਉਹਨਾਂ ਕੋਲ ਵੀ ਰਿਕੁਐਸਟ ਕਰਕੇ ਆਇਆ ਕਿ ਮੈਨੂੰ ਮੇਰੇ ਪੇਰੈਂਟਸ ਲੱਭੋ, ਜੇ ਪੁਲਿਸ ਵਾਲਿਆਂ ਦੀ, ਜੇ ਮੇਰੇ ਪੇਰੈਂਟਸ ਨਹੀਂ, ਮੇਰੇ ਪੇਰੈਂਟਸ ਬਾਰੇ।
ਹੂੰ ਮੇਰੇ ਮੰਮੀ ਪਾਪਾ ਦਾ, ਤੁਹਾਡੀ ਏਜ ਕਿੰਨੀ ਹੈ?
ਹਾਂਜੀ, ਮੇਰੀ 53 ਹੈ ਸਰ।
ਤੁਹਾਡੀ ਏਜ ਕਿੰਨੀ? 53 ਏਜ ਹੈ ਤੁਹਾਡੀ।
ਹਾਂ
ਤੁਹਾਡੇ ਮੰਮੀ ਪਾਪਾ ਦੀ ਏਜ ਕਿੰਨੀ ਹੋਊ ਅੱਜ?
ਸਰ, ਮੈਂ ਕਹਿ ਨਹੀਂ ਸਕਦਾ।
ਉਹ ਇਸ ਦੁਨੀਆ ਤੋਂ ਜਾ ਚੁੱਕੇ ਨੇ।
ਨਹੀਂ ਨਹੀਂ ਸਰ, ਤੁਹਾਨੂੰ ਗਲਤੀ ਲੱਗੀ, ਸਾਰੇ ਅਲਾਈਵ ਹੈ। ਮੇਰੇ ਬ੍ਰਦਰ, ਮੇਰੇ ਮਦਰ, ਮੇਰੇ ਫਾਦਰ, ਦੇਸ਼ਦੀਪ, ਸਾਰੀ ਫੈਮਿਲੀ ਅਲਾਈਵ ਹੈ, ਕੋਈ ਪ੍ਰੋਬਲਮ ਨਹੀਂ।
ਚਲੋ ਕੋਈ ਨੀ, ਆਪਾਂ ਮਿਲ ਲਿਆ, ਆਪਾਂ ਉਹਨਾਂ ਨਾਲ ਕੰਟੈਕਟ ਕਰਾਂਗੇ।
ਹਾਂਜੀ ਹਾਂਜੀ
ਹੁਣ ਦੇਖੋ, ਇੰਨੇ ਜ਼ਿਆਦਾ ਮੰਨ ਲਓ ਇਕੱਲੇ ਹੋ ਗਏ ਲਾਈਫ 'ਚ ਨਾ।
ਸਰ, ਮੈਨੂੰ ਪਰ ਇਹ ਨਾ ਕਿਹਾ ਕਰੋ ਸਰ, ਇੱਕ ਮਿੰਟ ਮੇਰੀ ਗੱਲ ਤਾਂ ਸੁਣੋ, ਇਹ ਕਦੀ ਨਾ ਕਿਹਾ ਕਰੋ ਕੋਈ ਮੈਂਟਲ ਪ੍ਰੋਬਲਮ ਹੈ।
ਹਾਂਜੀ, ਠੀਕ ਹੈ, ਨਹੀਂ ਕਹਿੰਦੇ, ਨਹੀਂ ਕਹਿੰਦੇ, ਸੌਰੀ।
ਹਾਂ, ਕਿਉਂਕਿ ਮੈਂ ਸਰ ਲੋਕਾਂ ਦੇ ਜਿਹੜੀ ਡਰਾਈਵਿੰਗ ਲਾਇਸੈਂਸ ਹੁੰਦੇ ਸੀ ਨਾ, ਉਹ ਅਟੈਸਟ ਕਰਦਾ ਸੀਗਾ ਤੇ ਉਸ ਤੋਂ ਉੱਪਰ ਮੋਹਰ ਲੱਗਦੀ ਸੀ, ਸਰਕਾਰੀ ਮੋਹਰ ਲੱਗਦੀ ਸੀ।
ਕੌਣ ਆਇਆ ਸਾਹਿਬ ਅੱਜ ਮਿਲਣ?
ਸਰ ਸਮਾਲਸਰ ਤੋਂ ਮੇਰੇ ਕਜ਼ਨ ਆਏ ਸੀਗੇ, ਮਾਮਾ ਜੀ ਦੇ ਬੇਟੇ, ਵੱਡੇ ਬੇਟੇ।
ਮਾਮਾ ਜੀ ਦੇ ਬੇਟੇ। ਆਹੋ, ਮੈਨੂੰ ਬਹੁਤ ਖੁਸ਼ੀ ਹੋਈ, ਮੈਨੂੰ ਵੀ ਮਿਲੇ ਉਹ।
ਹਾਂਜੀ ਹਾਂਜੀ ਸਰ,
ਕਹਿੰਦੇ ਮੈਂ ਡਾਕਟਰ ਦਿਨੇਸ਼ ਤਲਵਾੜ ਜੀ ਦਾ ਮਾਮਾ ਜੀ ਦਾ ਬੇਟਾ।
ਹਾਂਜੀ ਸਰ,
ਮੈਨੂੰ ਇੰਨੀ ਖੁਸ਼ੀ ਮਿਲੀ ਵੀ ਚਲੋ ਕੋਈ ਤਾਂ ਮਿਲਣ ਆਇਆ ਹੈ ਨਾ।
ਹਾਂਜੀ ਸਰ,
ਖੁਸ਼ ਰਹੋ। ਦੇਖੋ ਤੁਹਾਨੂੰ ਮੈਂ ਕੌਣ ਨੇ, ਜੱਫੀ ਪਾ ਕੇ ਮਿਲੋ, ਘੁੱਟ ਕੇ ਜੱਫੀ ਪਾ ਕੇ।
ਹਾਂ ਸਰ, ਹਾਂ ਸਰ, ਹਾਂ ਇੱਕ ਮੇਰੀ ਰਿਕੁਐਸਟ ਹੈ, ਇੱਥੇ ਲੁਧਿਆਣੇ ਸਰ ਗਲਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਪਹਿਲਾਂ ਤਾਂ ਬਹੁਤ ਖੁਸ਼ੀ ਦੀ ਗੱਲ ਆ, ਡਾਕਟਰ ਦਿਨੇਸ਼ ਤਲਵਾੜ ਜਿਹੜੇ BBMB board, ਹਨਾ, ਭਾਖੜਾ ਨੰਗਲ ਡੈਮ ਦੇ ਵਿੱਚ ਉੱਥੇ ਡਾਕਟਰ ਸੀਗੇ।
ਹਾਂਜੀ ਸਰ,
ਇਹ MBBS doctor ਨੇ, ਨਾਲ ਇਹ ਬੱਚਿਆਂ ਦੇ ਵੀ ਸਪੈਸ਼ਲਿਸਟ ਨੇ, ਡਾਕਟਰ ਨੇ। ਫੋਰਟਿਸ ਹਸਪੀਟਲ ਦੇ ਵਿੱਚ ਵੀ ਇਹਨਾਂ ਨੇ ਜੌਬ ਕੀਤੀ ਆ। ਪਰ ਕੁਝ ਕਰਮਾਂ ਦਾ ਕਹਿ ਦਈਏ, ਜਿਵੇਂ ਵੀਰ ਜੀ ਨੇ ਦੱਸਿਆ ਵੀ ਤਿੰਨ ਮੈਰਿਜਾਂ ਵੀ ਹੋਈਆਂ ਸੀਗੀਆਂ, ਉਹ ਵੀ ਇਦਾਂ ਹੀ ਮੰਨ ਲਓ ਤਲਾਕ ਹੋ ਗਏ। ਦੋ ਬ੍ਰਦਰ ਵੀ ਨੇ ਹਨਾ, ਇੱਕ ਇੱਥੇ ਲੁਧਿਆਣੇ ਵੈਟਰਨਰੀ ਡਾਕਟਰ ਆ, ਇੱਕ ਚੰਡੀਗੜ੍ਹ ਰਹਿੰਦੇ ਨੇ ਇਹਨਾਂ ਦੇ ਬ੍ਰਦਰ, ਉਹ ਵੀ ਵੱਡੀ ਕਿਸੇ ਮੰਨ ਲਓ NFL
and national petroleum limited ਹੈ, ਐਕਸ਼ਨ ਤੋਂ ਵੀ ਹਾਈ ਸਟੇਟਸ ਤੇ ਹੈਗੇ ਸਰ।
ਉਹਦੇ ਵਿੱਚ ਵੀ ਵੱਡੇ ਅਫਸਰ ਨੇ ਉਹਦੇ ਵਿੱਚ ਉਹ ਵੀ ਹਨਾ। ਪਰ ਡਾਕਟਰ ਤਲਵਾੜ ਡਿਪਰੈਸ਼ਨ ਚਲੇ ਗਏ, ਅਪਸੈਟ ਹੋ ਗਏ।
ਨਹੀਂ ਨਹੀਂ ਸਰ, ਗਲਤ ਹੋ ਗਿਆ, ਗਲਤ ਹੋ ਗਿਆ ਸਰ।
ਮਤਲਬ ਇੰਨੇ ਕੁ ਹਾਂ, ਨਹੀਂ, ਇੱਕ ਮਿੰਟ।
ਡਿਪਰੈਸ਼ਨ ਨਹੀਂ ਹੋਇਆ।
ਨਹੀਂ, ਅੱਛਾ।
ਉੱਥੇ ਪ੍ਰੋਬਲਮ ਹੀ ਆ ਗਈ ਸੀ ਕਿਉਂਕਿ ਜੌਬ ਦੀ ਪ੍ਰੋਬਲਮ ਆ ਗਈ ਨਾ।
ਜੌਬ ਦੀ ਪ੍ਰੋਬਲਮ ਆ ਗਈ ਸੀ ਉੱਥੇ ਉਹਨਾਂ ਦਾ।
ਤੇ ਪੈਸੇ ਤੋਂ ਬਿਨਾਂ ਖਾਣਾ ਕਿੱਦਾਂ ਖਾਵਾਂ? ਇਹ ਮੁਸ਼ਕਲ ਪੈ ਗਈ।
ਹਾਂ, ਇਹ ਵੀ ਗੱਲ ਸੀ, ਮੁਸ਼ਕਿਲ ਆ ਗਈ।
ਫਿਰ ਮੈਂ ਕਿਸੇ ਕੋਲੋਂ, ਜਿੰਨੇ BBMB ਦੇ ਆਫੀਸਰ ਸੀਗੇ ਜਿਹੜੇ ਨਿਕਲਦੇ ਸੀ, ਕਿਸੇ ਕੋਲ 10 ਰੁਪਏ ਲਾ ਲੈਂਦੇ ਸੀ, ਕਿਸੇ ਕੋਲ 20 ਰੁਪਏ, ਕਿਸੇ ਕੋਲ 100 ਰੁਪਏ, ਉਹ ਲੈ ਕੇ ਮੈਂ ਬ੍ਰੈਡ ਖਾ ਲੈਂਦਾ ਸੀਗਾ ਤੇ ਆਪਣਾ ਆਰਾਮ ਨਾਲ ਰਹਿ ਲੈਂਦਾ ਸੀਗਾ।
ਦੇਖੋ, ਇਦਾਂ ਇਹਨਾਂ ਨੇ 9-10 ਸਾਲ ਮੰਗ ਮੰਗ ਕੇ ਸਮਾਂ ਕੱਢਿਆ।
ਹਾਂ, ਤੇ ਮੈਨੂੰ ਇਹ ਸੀਗਾ ਕਿ ਇੰਨੇ, ਕਿਉਂਕਿ ਨਾ ਮੈਨੂੰ ਸਰ ਪਤਾ ਨਹੀਂ ਸੀਗਾ ਮਿਸਟਰ ਕਾਲੀਆ ਹੈਗੇ ਉੱਥੇ ਨੰਗਲ ਵਿੱਚ, ਉਹ ਮੇਰੇ ਬ੍ਰਦਰ ਦੇ ਦੋਸਤ ਹੈ ਦਵਿੰਦਰ ਤਲਵਾਰ ਜੀ। ਉਹ ਤੇ ਮਿਸਟਰ ਕਾਲੀਆ ਤੇ ਮੇਰੇ ਮਦਰ ਮਿਸਿਸ ਜੀਰਾ ਤਲਵਾਰ ਨੰਗਲ ਵਿੱਚ ਹੀ ਨਾ ਹਿਲ ਵਿਊ ਐਨਕਲੇਵ ਹੈਗਾ, ਉੱਥੇ ਰਹਿ ਰਹੇ ਸੀਗੇ। ਤੇ ਮੈਂ ਪੁਲਿਸ ਸਟੇਸ਼ਨ ਵੀ ਉੱਥੇ ਅਬੇ ਦਿਓਲ ਜੀ ਹੈ, ਮੈਂ ਉਹਨਾਂ ਕੋਲ ਵੀ ਰਿਕੁਐਸਟ ਕਰਕੇ ਆਇਆ ਕਿ ਮੈਨੂੰ ਮੇਰੇ ਪੇਰੈਂਟਸ ਲੱਭੋ। ਜੇ ਪੁਲਿਸ ਵਾਲਿਆਂ ਦੀ, ਜੇ ਮੇਰੇ ਪੇਰੈਂਟਸ, ਮੇਰੀ ਗੱਲ ਤਾਂ ਸੁਣੋ ਸਰ।
ਮੇਰੇ ਮੰਮੀ ਪਾਪਾ ਤਾਂ ਐਕਸਪਾਇਰ ਹੋ ਗਏ।
ਨਾ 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 ਸਰ, ਮੇਰੀ ਗੱਲ ਤਾਂ ਸੁਣੋ। ਤੇ ਮੈਂ ਉਹਨਾਂ ਨੂੰ ਕਿਹਾ ਜੇ ਪੁਲਿਸ ਵਾਲੇ ਨਹੀਂ ਮੇਰੀ ਮਦਦ ਕਰੂਗੇ ਤਾਂ ਹੋਰ ਕੌਣ ਮੇਰੀ ਮਦਦ ਕਰੂਗਾ?
ਪਰ ਡਾਕਟਰ ਸਾਹਿਬ, ਤੁਹਾਡੀ ਏਜ ਕਿੰਨੀ ਹੈ?
ਉਹ ਕਹਿੰਦੇ ਕਿ ਤੁਹਾਡੇ ਪੇਰੈਂਟਸ ਬਾਰੇ। ਹਾਂਜੀ, ਮੇਰੀ 53 ਹੈ ਸਰ।
ਤੁਹਾਡੀ ਏਜ ਕਿੰਨੀ? 53 ਏਜ ਹੈ ਤੁਹਾਡੀ।
ਹਾਂ
ਤੁਹਾਡੇ ਮੰਮੀ ਪਾਪਾ ਦੀ ਏਜ ਕਿੰਨੀ ਹੋਊ ਅੱਜ?
ਸਰ, ਮੈਂ ਕਹਿ ਨਹੀਂ ਸਕਦਾ।
ਉਹ ਇਸ ਦੁਨੀਆ ਤੋਂ ਜਾ ਚੁੱਕੇ ਨੇ।
ਨਹੀਂ ਨਹੀਂ ਸਰ, ਤੁਹਾਨੂੰ ਗਲਤੀ ਲੱਗੀ, ਸਾਰੇ ਅਲਾਈਵ ਹੈ। ਮੇਰੇ ਬ੍ਰਦਰ, ਮੇਰੇ ਮਦਰ, ਮੇਰੇ ਫਾਦਰ, ਦੇਸ਼ਦੀਪ, ਸਾਰੀ ਫੈਮਿਲੀ ਅਲਾਈਵ ਹੈ, ਕੋਈ ਪ੍ਰੋਬਲਮ ਨਹੀਂ।
ਚਲੋ ਕੋਈ ਨੀ, ਆਪਾਂ ਮਿਲ ਲਿਆ, ਆਪਾਂ ਉਹਨਾਂ ਨਾਲ ਕੰਟੈਕਟ ਕਰਾਂਗੇ।
ਹਾਂਜੀ ਹਾਂਜੀ।
ਹੁਣ ਦੇਖੋ, ਇੰਨੇ ਜ਼ਿਆਦਾ ਮੰਨ ਲਓ ਇਕੱਲੇ ਹੋ ਗਏ ਲਾਈਫ 'ਚ ਨਾ।
ਸਰ ਮੈਨੂੰ ਪਰ ਇਹ ਨਾ ਕਿਹਾ ਕਰੋ ਸਰ, ਇੱਕ ਮਿੰਟ ਮੇਰੀ ਗੱਲ ਤਾਂ ਸੁਣੋ।
ਹਾਂਜੀ,
ਇਹ ਕਦੀ ਨਾ ਕਿਹਾ ਕਰੋ ਕੋਈ ਮੈਂਟਲ ਪ੍ਰੋਬਲਮ ਹੈ।
ਠੀਕ ਹੈ, ਨਹੀਂ ਕਹਿੰਦੇ, ਨਹੀਂ ਕਹਿੰਦੇ, ਸੌਰੀ।
ਹਾਂ, ਕਿਉਂਕਿ ਮੈਂ ਸਰ ਲੋਕਾਂ ਦੇ ਜਿਹੜੀ ਡਰਾਈਵਿੰਗ ਲਾਇਸੈਂਸ ਹੁੰਦੇ ਸੀ ਨਾ, ਉਹ ਅਟੈਸਟ ਕਰਦਾ ਸੀਗਾ ਤੇ ਉਸ ਤੋਂ ਉੱਪਰ ਮੋਹਰ ਲੱਗਦੀ ਸੀ, ਸਰਕਾਰੀ ਮੋਹਰ ਲੱਗਦੀ ਸੀ। ਮੈਂ ਡਰਾਈਵਿੰਗ ਲਾਇਸੈਂਸ ਤੇ ਅਟੈਸਟ ਕਰਦਾ ਸੀ BBMB ਦੇ।
BBMB ਦੇ ਵਿੱਚ। ਬਸ ਹੁਣ ਇੱਕ ਮਿੰਟ ਮੈਨੂੰ ਗੱਲ, ਠੀਕ ਹੈ, ਠੀਕ, ਅੱਛਾ, ਸੌਰੀ ਸੌਰੀ।
ਹਾਂ, ਤੇ ਮੈਨੂੰ ਮੈਂ ਤੁਹਾਨੂੰ ਅੱਗੇ ਦੀ ਗੱਲ ਕਹਿਣੀ ਹੈਗੀ। ਹਾਂ
ਡਾਕਟਰ ਤਲਵਾੜ ਆਪਣਿਆਂ ਤੋਂ ਦੂਰ ਹੋ ਗਏ ਹਨਾ, ਇਕੱਲੇ ਰਹਿ ਗਏ, ਪੈਸਾ ਨਹੀਂ ਸੀ ਕੋਲੇ, ਖਰਚਾ ਨਹੀਂ ਸੀ, ਤਨਖਾਹ ਬੰਦ ਹੋ ਗਈ। ਫਿਰ ਇਹਨਾਂ ਨੇ ਇਕੱਲਿਆਂ ਨੇ ਸਰਵਾਈਵ ਕਰਨਾ ਸ਼ੁਰੂ ਕੀਤਾ, ਜਿਵੇਂ ਹਾਲਾਤ ਤੁਸੀਂ ਦੇਖਿਆ ਜਿਹੜੇ ਹਾਲਾਤਾਂ 'ਚ ਅਸੀਂ ਲੈ ਕੇ ਆਏ ਸੀਗੇ। ਅੱਜ ਸਾਡੇ ਕੋਲ ਡਾਕਟਰ ਤਲਵਾੜ ਨੂੰ ਆਇਆ। ਡਾਕਟਰ ਸਾਹਿਬ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਪਤਾ ਤੁਹਾਡੇ ਕੋਲ?
ਸਰ, 2 ਸਾਲ ਤੋਂ ਜ਼ਿਆਦਾ ਹੋ ਗਏ।
2 ਸਾਲ ਤੋਂ ਪਲੱਸ ਹੋ ਗਏ ਨੇ। ਅਸੀਂ ਇਹਨਾਂ ਨੂੰ 2022 ਚ ਲੈ ਕੇ ਆਏ ਨੇ, 3 ਸਾਲ ਦੇ ਨੇੜੇ ਹੋਣ ਵਾਲੇ ਨੇ। ਤੇ ਮਤਲਬ ਅੱਜ ਪਹਿਲੀ ਵਾਰ, ਪਹਿਲਾਂ ਤਾਂ ਸ਼ੁਕਰੀਆ ਵੀਰ ਜੀ ਦਾ, ਬਹੁਤ ਬਹੁਤ ਧੰਨਵਾਦ ਆ ਬੇਦੀ ਸਾਹਿਬ ਦਾ ਜਿਹੜੇ ਮਿਲਣ ਆਏ ਨੇ। ਇਹਨਾਂ ਨੂੰ ਪਤਾ ਲੱਗਿਆ ਤਾਂ ਇਹ ਅੱਜ ਇੱਥੇ ਮਿਲਣ ਆਏ ਨੇ ਇਹਨਾਂ ਨੂੰ, ਮਾਮਾ ਜੀ ਦੇ ਬੇਟੇ ਨੇ ਇਹਨਾਂ ਦੇ, ਹਨਾ। ਤੇ ਏਦਾਂ ਹੀ ਇੱਕ ਦੂਜੇ ਦੀ ਸਪੋਰਟ ਹੀ ਕਰ ਸਕਦੇ ਹੁੰਦੇ ਆ ਇਹੋ ਜਿਹੇ ਹਾਲਾਤਾਂ ਦੇ ਵਿੱਚ। ਅਸੀਂ ਬੇਨਤੀ ਕਰਦੇ ਆ ਇਹਨਾਂ ਦੇ ਬ੍ਰਦਰ ਨੇ ਜਿਹੜੇ, ਉਹਨਾਂ ਨੂੰ ਤੁਸੀਂ ਵੀ ਪਲੀਜ਼ ਆ ਕੇ ਮਿਲ ਕੇ ਜਾਓ। ਤੇ ਤੁਹਾਨੂੰ ਅਸੀਂ ਇਹ ਨਹੀਂ ਕਹਿੰਦੇ ਤੁਸੀਂ ਇਹਨੂੰ ਲੈ ਜਾਓ ਜਾਂ ਇਹਨਾਂ ਨੂੰ ਸੰਭਾਲੋ ਜਾਂ ਇਹਦਾ ਟ੍ਰੀਟਮੈਂਟ ਕਰਾਓ। ਅਸੀਂ ਚਾਹੁੰਦੇ ਸਿਰਫ ਤੁਸੀਂ ਇੰਨਾ ਹੀ ਆ ਕੇ।
ਸਰ ਫੇਰ ਗਲਤ ਗੱਲ ਕਹਿਤੀ, ਟ੍ਰੀਟਮੈਂਟ ਨਹੀਂ ਕਰਨਾ ਸਰ, ਮੈਂ ਨਾਰਮਲ ਆਦਮੀ ਹਾਂ।
ਹਾਂ, ਇਹ ਤਾਂ normal ਨੇ।
I am a right person with a postgraduate degree. I Used to attest the affidavit.
Gazetted officer ਸੀ ਤੁਸੀਂ?
ਹਾਂ, ਗਜ਼ਟਿਡ ਆਫੀਸਰ ਸੀਗੇ ਮੈਂ।
ਗਜ਼ਟਿਡ ਆਫੀਸਰ। ਤੁਹਾਡੀ ਸਟੱਡੀ ਕੀ ਹੈ ਡਾਕਟਰ ਸਾਹਿਬ?
ਹਾਂਜੀ?
ਸਟੱਡੀ ਕੀ ਕੀਤੀ ਹੋਈ ਤੁਹਾਡੀ?
ਸਰ, ਹਾਂ, MBBS ਕੀਤੀ ਹੋਈ ਹੈ।
ਤੁਸੀਂ MBBS ਹੋ? ਉਸ ਤੋਂ ਬਾਅਦ?
ਉਸ ਤੋਂ ਬਾਅਦ ਮੈਂ ਹਾਊਸ ਜੌਬ ਕੀਤੀ from Faridkot, Guru Gobind Singh Medical College.
Medical College, Faridkot.
1 year house job in general surgery.
General surgery.
General surgery. ਉਸ ਤੋਂ ਬਾਅਦ ਸਰ ਮੈਂ ਇੱਥੇ ਓਸਵਾਲ ਹਸਪੀਟਲ ਹੈ ਨਾ, ਮੋਹਨ ਦੇਈ ਓਸਵਾਲ ਕੈਂਸਰ ਹਸਪੀਟਲ Ludhiana, ਇੱਥੇ ਮੈਂ I worked in department of neurosurgery with Doctor Lajpat Rai for 2.5 years. Then I worked in department of medicine and medical oncology. Oncology ਮਤਲਬ cancer.
Cancer.
Cancer. With experience of 4 years, I joined Fortis Hospital, Mohali, 8 Phase, in Department of Cardiology.
Mohali. Cardiology ਬੱਚਿਆਂ ਦਾ?
ਬੱਚਿਆਂ ਦਾ ਨਹੀਂ, ਕਾਰਡੀਓਲੋਜੀ ਸਰ, ਹਾਰਟ ਦਾ।
Cardiology.
Heart ਦਾ, ਜਿੱਥੇ ਐਂਜੀਓਗ੍ਰਾਫੀ, ਐਂਜੀਓਪਲਾਸਟੀ, ਸਟੈਂਟ ਵਗੈਰਾ ਪਾਉਂਦੇ ਆ ਨਾ।
ਓਕੇ ਓਕੇ ਫਿਰ?
ਹਾਂਜੀ। ਉੱਥੇ ਕੈਥ ਲੈਬ ਲੱਗੀ ਹੋਈ ਸੀ, ਬਹੁਤ ਵੱਡੀ ਕੈਥ ਲੈਬ ਸੀਗੀ। ਤੇ ਉਸ ਤੋਂ ਬਾਅਦ sir, with experience of 9 years, I joined Bhakra Beas Management Board, BBMB Nangal.
BBMB board ਦੇ ਵਿੱਚ ਵੀ ਇਹਨਾਂ ਨੂੰ ਬੰਗਲੋ ਮਿਲਿਆ ਹੋਇਆ ਸੀ। ਤੁਸੀਂ ਉਹ ਘਰ ਦੇਖਿਆ ਜਿਹੜੇ ਘਰ ਦੇ ਵਿੱਚ ਇਹ ਰਹਿ ਰਹੇ ਸੀ, ਪਰ ਗੱਲ ਸਿਰਫ ਇੰਨੀ ਸੀ ਵੀ ਆਪਣਿਆਂ ਨੇ ਸਪੋਰਟ ਜਿਹੜੀ ਕਰਨੀ ਸੀ ਨਾ ਫੈਮਿਲੀ ਨੇ, ਉਹ ਨਹੀਂ ਕੀਤੀ ਗਈ। ਤੇ ਅੱਜ ਸਮੇਂ ਦੇ ਵਿੱਚ ਲੋੜ ਆ ਜਿਹੜੀ ਵਕਤ ਦੀ ਆ, ਸਾਨੂੰ ਦਵਾਈਆਂ ਦੀ, ਇਲਾਜ ਦੀ, ਕਿਸੇ ਚੀਜ਼ ਦੀ ਇਹਨਾਂ ਨੂੰ ਜ਼ਰੂਰਤ ਨਹੀਂ ਸੀ, ਇਹਨਾਂ ਨੂੰ ਆਪਣਿਆਂ ਦੀ ਲੋੜ ਸੀ ਬਸ।
ਉੱਥੇ ਸਰ
ਇਹਨਾਂ ਦੇ ਆਪਣੇ ਇਹਨਾਂ ਦੇ ਨਾਲ ਆ ਕੇ ਸਪੋਰਟ ਕਰਦੇ ਤੇ ਇਹਨਾਂ ਨੂੰ ਕੋਈ ਸਮੱਸਿਆ ਹੀ ਹੈ ਨਹੀਂ ਸੀ। ਅੱਜ ਬਿਰਦੀ ਸਾਹਿਬ ਆਏ ਨੇ, ਡਾਕਟਰ ਸਾਹਿਬ ਇੰਨੇ ਐਕਟਿਵ ਹੋ ਗਏ ਨੇ, ਅੱਜ ਪਹਿਲੀ ਵਾਰ ਮੈਂ ਇਹਨਾਂ ਨੂੰ ਇੰਨੀ ਐਕੂਰੇਸੀ ਦੇ ਨਾਲ ਗੱਲ ਕਰਦੇ ਸੁਣਿਆ ਵੀ ਕੱਲਾ ਕੱਲਾ ਨਾਮ, ਕੱਲਾ ਕੱਲਾ ਐਡਰੈਸ ਪ੍ਰੋਪਰ ਦੱਸ ਰਹੇ ਨੇ। ਔਰ ਇਹਨਾਂ ਨੂੰ ਇੰਨਾ ਹੌਸਲਾ ਹੋਇਆ ਅੱਜ ਆਪਣੇ ਮਾਮੇ ਦੇ ਪੁੱਤ ਨੂੰ ਮਿਲ ਕੇ ਕਿ ਮਾਮੇ ਭੂਆ ਦੇ ਪੁੱਤ ਇੱਕ ਦੂਜੇ ਨੂੰ ਮਿਲੇ ਨੇ ਤੇ ਡਾਕਟਰ ਸਾਹਿਬ ਦੀ ਜਾਨ ਪੈ ਗਈ, ਜਾਨ 'ਚ ਨਾ, ਖੂਨ ਵੱਧ ਗਿਆ ਅੱਜ।
ਲੈ ਜਾਓ ਨਾਲ ਆਪਣੇ।
ਹਾਂ, ਲੈ ਕੇ ਜਾਣਗੇ, ਕੋਈ ਨੀ, ਲੈ ਕੇ ਜਾਣਗੇ, ਲੈ ਕੇ ਜਾਣਗੇ।
ਮਾਮੀ ਨੂੰ ਦੂਜੇ
ਤੇ ਕਰਿਓ ਅਰਦਾਸ ਤੁਸੀਂ ਵੀ ਹੈ ਨਾ ਡਾਕਟਰ ਸਾਹਿਬ ਦੇ ਆਉਣ ਵਾਲੇ ਜੀਵਨ ਵਾਸਤੇ, ਇਦਾਂ ਦੇ ਹਾਲਾਤ ਕਿਸੇ ਨਾਲ ਹੋਣ ਜਿੱਦਾਂ ਦੇ ਇਹਨਾਂ ਨਾਲ ਹੋਏ।
ਨਾਲੇ ਆਵਾਂਗੇ ਕੈਂਪ ਤੋਂ।
ਵਾਹਿਗੁਰੂ ਜੀ ਕਾ ਖਾਲਸਾ।
ਕਿਉਂਕਿ ਰਹਿਣਾ ਤਾਂ ਸਰ ਤੁਸੀਂ।